ਬਰਨਾਲਾ ਦੇ ਵਿੱਚ ਵਿਆਹੁਤਾ ਦੀ ਮੌਤ ਹੋਈ ਹੈ। ਸ਼ੱਕੀ ਹਾਲਾਤਾਂ ਦੇ ਵਿੱਚ ਔਰਤ ਦੀ ਮੌਤ ਹੋਣ ਦਾ ਇੱਕ ਮਾਮਲਾ ਸਾਹਮਣੇ ਆਇਆ ਹੈ। ਸਹੁਰਾ ਪੱਖ ਤੇ ਪਰਿਵਾਰਕ ਦੇ ਵੱਲੋਂ ਜਿਹੜਾ ਹੈ ਮ੍ਰਿਤਕਾ ਦੇ ਪਰਿਵਾਰ ਦਾ ਇਲਜ਼ਾਮ ਲਗਾਇਆ ਗਿਆ। ਪਰਿਵਾਰ ਨੇ ਜਾਂਚ ਦੀ ਮੰਗ ਕੀਤੀ ਹੈ। ਬਰਨਾਲਾ ਦੇ ਪਿੰਡ ਹਰੀਗੜ੍ਹ ਦਾ ਇਹ ਮਾਮਲਾ ਹੈ।
ਸਰ, ਇੱਕ ਹਰੀਗੜ੍ਹ ਕੱਲ ਵਿਆਹੁਤਾ ਔਰਤ ਦੀ ਮੌਤ ਹੋਈ ਹੈ, ਕੀ ਹੈ ਪੂਰਾ ਮਾਮਲਾ?
ਇਹ ਜੀ ਕੱਲ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕੱਲ ਸ਼ਾਮ 5 ਵਜੇ ਕਿ ਸੁਖਜਿੰਦਰ ਕੌਰ ਲੜਕੀ ਬੇਨੜੇ ਜੋ ਇੱਥੇ ਹਰੀਗੜ੍ਹ ਵਿਆਹੀ ਗਈ ਆ, ਇਹਦੀ ਡੈਥ ਹੋ ਗਈ ਸਲਫਾਸ ਖਾ ਕੇ। ਪਰ ਉਹਨਾਂ ਦੇ ਪਰਿਵਾਰਕ ਮੈਂਬਰ ਇਹ ਕਹਿੰਦੇ ਸੀ ਇਹਦੀ ਕੁੱਟਮਾਰ ਕਰੀ ਆ। ਜਦੋਂ ਅਸੀਂ ਮੌਕੇ ਤੇ ਜਾ ਕੇ ਵੇਖਿਆ, ਉਹਨੂੰ ਸਾਰਾ ਮੁਲਾਹਜ਼ਾ ਕਰਕੇ ਉਹਨਾਂ ਦੀ ਡੈੱਡ ਬੋਡੀ ਅਸੀਂ ਮੋਰਚਰੀ 'ਚ ਰਖਵਾਤੀ ਆ ਆਪਣੇ ਸਿਵਲ ਹਸਪਤਾਲ ਬਰਨਾਲਾ। ਅੱਜ ਜੋ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਡੇ ਕੋਲੇ ਆਉਣਗੇ, ਜੋ ਵੀ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਕੋਈ ਗ੍ਰਿਫਤਾਰੀ ਹੋਈ ਹੈ ਇਹਦੇ ਵਿੱਚ? ਕੋਈ ਰਾਉਂਡ ਅਪ ਕੀਤੇ ਕੋਈ?
ਅਜੇ ਕੋਈ ਰਾਉਂਡ ਅਪ ਨਹੀਂ ਹੋਏ ਜੀ। ਜਦੋਂ ਤੱਕ ਉਹ ਬਿਆਨ ਨਹੀਂ ਲਿਖਾਉਂਦੇ ਹੈਗੇ, FIR ਦਾ ਲੌਜ ਨਹੀਂ ਹੁੰਦੀ, ਉਦੋਂ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਊਗੀ। ਜੋ ਵੀ ਉਹ ਬਿਆਨ ਲਿਖਾਉਣਗੇ, ਅਸੀਂ ਉਹ ਕਾਰਵਾਈ ਕਰਾਂਗੇ।
ਕਿੰਨੀ ਕੁ ਉਮਰ ਸੀ ਸਰ?
ਜੋ ਤਾਂ ਉਸਦੀ ਕਰੀਬ 40 ਕੁ ਸਾਲ ਦੀ ਉਮਰ ਸੀ।
ਬੇਟੀ ਹੈ।
ਕਿੰਨੇ ਸਾਲ ਹੋ ਗਏ ਤੇ ਵਿਆਹ ਹੋਏ ਨੂੰ, ਕੀ ਗੱਲ ਹੋਈ ਸਾਰੀ?
ਬੇਟੀ ਨੂੰ ਵਿਆਹੀ ਨੂੰ ਜੀ ਕਈ ਸਾਲ 2014 ਦੇ ਵਿਆਹੀ, 11 ਸਾਲ ਹੋ ਗਏ। 11 ਸਾਲ ਹੋ ਗਏ ਬੇਟੀ ਵਿਆਹੀ ਨੂੰ। ਬਸ ਇਹ ਉਦੋਂ ਦੀ ਲੜਾਈ ਪੜਾਈ ਤਾਂ ਇਹਨਾਂ ਦੀ ਉਦੋਂ ਦੀ ਹੀ ਰਹਿੰਦੀ ਆ। ਪਹਿਲਾਂ ਵੀ ਕੁੱਟ ਕੇ ਤੋਰਤੀ ਸੀ, 7-8 ਮਹੀਨੇ ਘਰੇ ਬੈਠੀ ਰਹੀ ਆ। ਉਦੋਂ ਸਹੁਰੇ ਨੇ, ਸੱਸ ਨੇ, ਦਿਓਰ ਨੇ, ਤਿੰਨਾਂ ਨੇ ਕੁੱਟੀ ਸੀ ਉਦੋਂ। ਚੱਲ ਪ੍ਰਾਹੁਣਾ ਗੁੱਸੇ ਜੇ ਹੋਣ ਲੱਗ ਗਿਆ ਆ ਕੇ ਵੀ ਕਿਉਂ ਲੜਾਈ ਕਰਦੀ ਐ। ਉਦੋਂ ਬਾਅਦ ਚੱਲ ਐਡਮਿਟ ਕੇ ਅਸੀਂ ਲੈ ਗਏ ਤੀ, ਘਰੇ ਰੱਖੀ ਕਈ ਮਹੀਨੇ, 8 ਮਹੀਨੇ ਬਾਅਦ ਕੇ ਰੱਖੀ। ਫਿਰ ਚੱਲ ਪੰਚਾਇਤਾਂ ਪੰਚੂਤਾਂ ਰਾਹੀਂ ਆਪ ਚਾ ਕਹੀ ਗਏ, ਅਸੀਂ ਤੋਰਤੀ ਤੀ। ਫਿਰ ਉਹੀ ਆ ਕੇ ਬਸ ਰੋਜ਼ ਦੀ ਲੜਾਈ ਆ, ਤੇਰੇ ਪੇਕੇ ਸੰਧਾਰਾ ਨਹੀਂ ਦਿੰਦੇ, ਤੇਰੇ ਪੇਕੇ ਕੋਈ ਚੀਜ਼ ਕੱਪੜੇ ਨਹੀਂ ਦਿੰਦੇ, ਕਦੇ ਕੁਛ ਨਹੀਂ, ਐਂ ਕਰੀ ਜਾਂਦੇ ਰਹਿੰਦੇ ਸੀਗੇ। ਬਸ ਕੁੜੀ ਨਾਲ ਲੋੜੀ ਜਾਂਦੇ, ਕੁੜੀ ਤਾਂ ਨਹੀਂ ਸਹੀ ਜਾਂਦੀ ਤੀ, ਕਹਿੰਦੀ ਮੰਮੀ ਬਸ ਤੁਸੀਂ ਅਸਰ ਨਾ ਕਰੋ, ਕੋਈ ਨਾ ਕਹੀ ਜਾਣ ਦੇ। ਬਸ ਆਪੀ ਭਾਈ ਰੱਬ ਜਾਣੇ। ਹੁਣ ਮੈਨੂੰ ਤਾਂ ਫੋਨ ਹੀ ਕੀਤਾ।
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਅੱਜ?
ਅੱਜ ਸਾਨੂੰ ਫੋਨ ਕਰੀ ਗਏ ਨੇ ਵੀ ਆ ਜਾਓ, ਵੀ ਰਾਜੂ ਗੁੱਸੇ ਹੁੰਦੀ ਆ, ਰਾਜੂ ਅੰਦਰ ਬੈਠੀ ਆ। ਮੈਂ ਕਹੀ ਕਿ ਆ ਜਾਂਦੇ ਆ। ਇਸੀ ਬੱਸ ਤੇ ਮੈਂ ਹੌਲੀ ਹੌਲੀ ਆਈ ਆ, ਜਿਉਂ ਜਿਉਂ ਬੱਸ ਮਿਲੀ ਗਈ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਗੁਰਜੰਟ ਸਿੰਘ ਹੈ ਬਾਈ ਜੀ। ਸਲਾਬ।
ਸਿੰਘ ਜੀ, ਜਿਹੜੀ ਇਹ ਲੜਕੀ ਸੀ ਤੁਹਾਡੀ ਕੀ ਲੱਗਦੀ ਸੀ ਤੇ ਕੀ ਕਿੱਥੇ ਵਿਆਹ ਹੋਈ ਹੋਈ ਸੀ, ਕੀ ਗੱਲ ਹੋਈ ਸਾਰੀ?
ਮੇਰੀ ਮਾਸੀ ਜੀ ਦੀ ਬੇਟੀ ਸੀ ਇਹਨਾਂ ਦੀ, ਇਹ ਮੇਰੇ ਮਾਸੀ ਜੀ ਹੈਗੇ। ਮੇਰਾ ਪਿੰਡ ਸਲਾਬਤਪੁਰਾ ਹੈਗਾ, ਇਹਨਾਂ ਦਾ ਪਿੰਡ ਬੇਨੜਾ ਹੈਗਾ। ਬੇਨੜਾ ਕੁੜੀ ਦਾ ਪੇਕਾ ਪਿੰਡ ਸੀਗਾ ਮੇਰੀ ਮਾਸੀ ਦੀ ਕੁੜੀ ਦਾ, ਤੇ ਵਿਆਹੀ ਵੀ ਸੀਗੀ ਆਪਣੇ ਹਰੀਗੜ੍ਹ ਜੀ। ਤੇ ਕੁੜੀ ਦਾ ਨਾਂ ਸੀਗਾ ਆਪਣੀ ਦਾ ਰਾਜੂ,
ਸੁਖਜਿੰਦਰ, ਸੁਖਜਿੰਦਰ ਨੂੰ ਰਾਜੂ ਕਹਿੰਦੇ ਸੀ।
ਸੁਖਜਿੰਦਰ, ਉਹਦਾ ਰਾਜੂ ਕਹਿੰਦੇ ਸੀਗੇ ਅਸੀਂ ਬਾਈ ਜੀ।
ਨਾਮ ਭੋਲਾ ਸਿੰਘ ਹੈ ਜੀ, ਸੰਧੂਪੱਤੀ ਬਰਨਾਲਾ, ਬਰਨਾਲੇ ਤੋਂ ਅਸੀਂ ਸਿਟੀ 'ਚ ਰਹਿਣ ਵਾਲੇ ਆ।
ਭੋਲਾ ਸਿੰਘ ਜੀ, ਕੀ ਲੱਗਦੀ ਤੁਹਾਡੀ ਗੁੜੀਆ ਤੇ ਕੀ ਗੱਲ ਹੋਈ?
ਇਹ ਮੇਰੀ ਸਕੀ ਭਾਣਜੀ ਸੀ ਜੀ, ਮੇਰੀ ਭੈਣ ਬੇਨੜਿਆ, ਉੱਥੋਂ ਉਹਨਾਂ ਦੀ ਬੇਟੀ ਹਰੀਗੜ੍ਹ ਵਿਆਹੀ ਹੋਈ ਸੀ, ਜਿਹਨੂੰ ਘੱਟੋ ਘੱਟ ਵੀ 10-11 ਸਾਲ ਹੋ ਗਏ ਵਿਆਹੀ ਨੂੰ। ਦੋ ਬੱਚੇ ਨੇ ਉਹਨਾਂ ਦੇ, ਇੱਕ ਕੁੜੀ ਇੱਕ ਮੁੰਡਾ। ਤੇ ਉਹਨੂੰ ਉਦੋਂ ਤੋਂ ਹੀ ਦਾਜ ਪਿੱਛੇ ਉਹ ਤੰਗ ਕਰਦੇ ਸੀਗੇ ਜੀ।
ਤਾਂ ਅਸੀਂ ਕਈ ਵਾਰ ਗਏ ਵੀ ਇਕੱਠੇ ਹੋ ਕੇ, ਮੇਰਾ ਭਰਾ ਵੀ ਗਿਆ, ਜਿਵੇਂ ਜਿਵੇਂ ਅਸੀਂ ਟਾਈਮ ਲੱਗਿਆ ਜਾਂਦੇ ਰਹੇ। ਤਾਂ ਉਹਨਾਂ